ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਲਈ ਕੋਈ ਰਾਹਤ ਦੀ ਖਬਰ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੜ੍ਹਾਂ ਦਾ ਜਿਹੜਾ ਪ੍ਰਭਾਵ ਹੈ, ਉਹ ਜਿਹੜਾ ਪੰਜਾਬ ਦੇ ਜਿਹੜੇ ਇਲਾਕੇ ਨੇ, ਜਿਹੜੇ ਪੇਂਡੂ ਇਲਾਕੇ ਨੇ, ਉਹਦੇ ਵਿੱਚ ਜਿਹੜਾ ਪ੍ਰਭਾਵ ਹੈ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇੱਦਾਂ ਦਾ ਕੁਛ ਹੈ ਕੋਈ ਭਵਿੱਖਬਾਣੀ ਮੌਸਮ ਵਿਭਾਗ ਵੱਲੋਂ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਅੱਜ ਵੈਸੇ ਤਾਂ ਪਿਛਲੇ 5-6 ਦਿਨ ਤੋਂ ਪੂਰਾ ਪੰਜਾਬ ਰੋ ਰਿਹਾ ਹੈਗਾ, ਸਾਰੇ ਲੋਕੀ ਰੋ ਰਹੇ ਨੇ। ਇੱਕ ਤੇ ਜਿਹੜੇ ਡੁੱਬੇ ਨੇ ਉਹ ਰੋ ਰਹੇ ਨੇ, ਇੱਕ ਜਿਹੜੇ ਸੇਫ ਥਾਵਾਂ ਤੇ ਲੋਕ ਨੇ ਉਹ ਵੀ ਡੁੱਬੇ ਵੀ ਸਾਡੇ ਪੰਜਾਬ ਨਾਲ ਹੋਇਆ ਕੀ, ਸਾਡੇ ਭਰਾ ਕਿਵੇਂ ਘਰੋਂ ਬੇਘਰ ਹੋ ਗਏ, ਕਿੰਨੀਆਂ ਮੌਤਾਂ ਹੋ ਗਈਆਂ। ਅੱਜ ਵੀ ਅੰਮ੍ਰਿਤਸਰ ਡਿਸਟ੍ਰਿਕਟ ਦੇ ਸਠਿਆਲਾ ਕਸਬਾ, ਉੱਥੇ ਇੱਕ ਘਰ ਦੀ ਛੱਤ ਡਿੱਗ ਪਈ ਤੇ 12-13 ਸਾਲ ਦੀ ਬੱਚੀ ਮਾਰੀ ਗਈ ਨਾ। ਅੱਜ ਇਹ ਸਾਰਾ ਕੁਝ ਦੇਖ ਕੇ ਅੱਜ ਮੁੱਖ ਮੰਤਰੀ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ। ਮਾਨ ਸਾਹਿਬ ਵੀ ਅੱਜ ਰੋ ਪਏ, ਜਿਵੇਂ ਗਿਆਨੀ ਰਘਬੀਰ ਸਿੰਘ ਅਰਦਾਸ ਕਰਨ ਤੋਂ ਬਾਅਦ ਰੋ ਪਏ ਸੀ, ਅੱਜ ਵੀ ਇੱਕ ਮੁੱਖ ਮੰਤਰੀ ਇੱਕ ਬੀਬੀ ਨੂੰ ਮਿਲਦੇ ਹੋਏ ਰੋ ਪਏ ਨਾ, ਹੰਝੂ ਰੋਕ ਨਹੀਂ ਪਾਏ। ਵੈਸੇ ਵੀ ਭਗਵੰਤ ਮਾਨ ਸਾਹਿਬ ਬੜੇ ਕੋਮਲ ਦਿਲ ਦੇ ਇਨਸਾਨ ਹੈਗੇ ਨੇ, ਛੇਤੀ ਜਜ਼ਬਾਤ ਜਿਹੜੇ ਨੇ ਉਹਨਾਂ ਦੇ ਛਿੜ ਜਾਂਦੇ ਹੈਗੇ ਨੇ। ਅੱਜ ਉਹ ਰੋ ਰਹੇ ਨੇ, ਅੱਜ ਉਹ ਭੁੰਜੇ ਬੈਠ ਕੇ ਰੋਟੀ ਵੀ ਖਾ ਰਹੇ ਹੈਗੇ ਨੇ ਕਿ ਉਹਨਾਂ ਕੋਲ ਅੱਜ ਰੋਟੀ ਲੰਘ ਵੀ ਨਹੀਂ ਰਹੀ ਹੈਗੀ। ਹੁਣ ਜਿਹੜੇ ਪੰਜਾਬ ਦੇ ਜਿਹੜੇ ਹਾਲਾਤ ਜਿਹੜੇ ਮਾੜੇ ਹੋਏ ਨਾ, ਇਹ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ, 12 ਜ਼ਿਲ੍ਹੇ ਮਾਰ ਹੇਠ ਆ ਗਏ। ਹੁਣ ਸਤਲੁਜ ਵੀ ਚੜ੍ਹਦਾ ਆ ਰਿਹਾ, ਘੱਗਰ ਵੀ ਖਤਰੇ ਤੇ ਪਹੁੰਚ ਗਈ ਹੈਗੀ ਹੈ। ਜੇ ਸਤਲੁਜ ਦੀ ਮਾਰ ਪੈ ਗਈ ਜਾਂ ਘੱਗਰ ਦੀ ਮਾਰ ਪੈ ਗਈ, ਘੱਗਰ ਦੀ ਮਾਰ ਨੇ ਪਟਿਆਲਾ, ਮਾਨਸਾ, ਸੰਗਰੂਰ, ਸਰਦੂਲਗੜ੍ਹ ਤੱਕ ਮਾਰ ਕਰਨੀ ਹੈ। ਸਤਲੁਜ ਨੇ ਰੋਪੜ, ਜਲੰਧਰ, ਹੁਸ਼ਿਆਰਪੁਰ ਇਹ ਮਾਰ ਕਰਨੀ ਹੈਗੀ ਹੈ, ਨਵਾਂ ਸ਼ਹਿਰ ਤੱਕ ਪਿੰਡਾਂ ਦੇ ਵਿੱਚ ਨਾ। ਹੁਣ ਇਹ ਆ ਕਿ ਲੋਕਾਂ ਦੇ ਔਖੇ ਦਿਨ ਨੇ, ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋ ਗਿਆ। ਅੱਜ ਮੈਂ ਦੇਖ ਰਿਹਾ ਕਿ ਇੱਕ 8 ਕਿ 9 ਸਾਲ ਬੰਦਾ ਬਾਹਰੋਂ 1.5 ਕਰੋੜ ਰੁਪਈਆ ਕੋਠੀ ਤੇ ਲਾਇਆ ਗਿਆ, ਸਭ ਤਬਾਹ ਹੋ ਗਿਆ ਦਾ, ਫਸਲਾਂ ਤਬਾਹ ਹੋ ਗਈਆਂ, ਘਰ ਬਰਬਾਦ ਹੋ ਗਏ। ਤੁਸੀਂ ਦੇਖੋ, ਲੀੜਾ ਲੱਤਾ ਖਸਮਾਂ ਨੂੰ ਖਾਵੇ, ਲੀੜੇ ਤੇ ਦੁਬਾਰਾ ਆ ਜਾਣਗੇ। ਲੋਕਾਂ ਦੇ ਘਰ ਦੇ ਫਰਨੀਚਰ, ਸਾਜ਼ੋ ਸਮਾਨ, ਟੀਵੀ, ਫਰਿੱਜਾਂ, ਪੱਖੇ, ਕੂਲਰ, ਸਕੂਟਰ, ਮੋਟਰਸਾਈਕਲ, ਕਾਰਾਂ, ਇਹ ਵੀ ਬਰਬਾਦ ਹੋ ਚੁੱਕੀਆਂ ਨੇ, ਫਸਲਾਂ ਵੀ ਬਰਬਾਦ ਹੋ ਚੁੱਕੀਆਂ, ਮਤਲਬ ਕੁਝ ਬਚਿਆ ਹੀ ਨਹੀਂ ਹੈਗਾ। ਠੀਕ ਹੈ, ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਨੇ, ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ narendra modi ਸਾਹਿਬ ਨੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੂੰ ਧਰਵਾਸ ਵੀ ਦਿੱਤਾ, ਹੌਸਲਾ ਵੀ ਦਿੱਤਾ, ਮਦਦ ਕਰਨ ਦਾ ਭਰੋਸਾ ਵੀ ਦਿੱਤਾ ਹੈਗਾ। ਪਰ ਮਦਦ ਬਹੁਤ ਕਰਨ ਦੀ ਜ਼ਰੂਰਤ ਆ, ਬਹੁਤ ਜ਼ਿਆਦਾ ਕਰਨ ਦੀ ਜ਼ਰੂਰਤ ਆ ਕਿ ਵੱਧ ਤੋਂ ਵੱਧ ਜਿਹੜੇ ਪੰਜਾਬ ਨੂੰ ਜਿਹੜਾ ਵਾ ਪੈਕੇਜ ਦੇਣਾ ਚਾਹੀਦਾ। ਜੇ 60,000 ਕਰੋੜ ਰੁਪਈਆ ਦੇਣ, ਜਿਵੇਂ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਗਿਆ, ਫਿਰ ਲੋਕਾਂ ਦੇ ਜਿਹੜੇ ਨੇ ਦਿਨ ਮੁੜਨੇ ਹੈਗੇ। ਜਿੰਨਾ ਨੁਕਸਾਨ ਹੋਇਆ ਹੋਣਾ ਉਹ 60,000 ਕਰੋੜ ਵੀ ਘੱਟ ਆ। ਜਿਨ੍ਹਾਂ ਨੇ ਪੈਲੀਆਂ ਬਰਬਾਦ ਹੋ ਚੁੱਕੀਆਂ ਨਾ ਜੀ, ਘਰਾਂ ਦੇ ਵਿੱਚ 5-5 7-7 ਫੁੱਟ ਗਾਰ ਵਾ, ਉਹ ਬਾਹਰ ਕੱਢਣੀ ਹੈਗੀ ਹੈ। ਜ਼ਮੀਨਾਂ ਛੇਤੀ ਵੱਤਰ ਨਹੀਂ ਆਉਣੀਆਂ, ਕਿਉਂਕਿ ਜਦੋਂ ਮਿੱਟੀ ਤੇ ਰੇਤਾ ਇਕੱਠੀ ਹੋ ਜਾਂਦੀ ਹੈਗੀ ਨਾ, ਉਹ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਵੀ ਜਾਂਦੀ। ਇੱਕ ਇੱਕ ਦੋ ਦੋ ਸਾਲ ਪੈਲੀਆਂ ਵੱਤਰ ਵੀ ਨਹੀਂ ਆਉਣੀਆਂ ਹੈਗੀਆਂ, ਫਸਲਾਂ ਉਪਜਾਊ, ਜਿਹੜੀ ਉਪਜਾਊ ਧਰਤੀ ਆ ਪੰਜਾਬ ਦੀ।
ਫਸਲਾਂ ਦੇ ਝਾੜ ਘਟ ਜਾਣੇ ਹੈਗੇ ਨੇ। ਛੋਟੇ ਕਾਰੋਬਾਰੀ, ਦੁਕਾਨਦਾਰ, ਮਜ਼ਦੂਰ ਵਿਚਾਰੇ ਬੰਦੇ, ਹੁਣ ਲੰਗਰਾਂ ਦੀ ਸੇਵਾ ਤੇ ਬਥੇਰੀ ਲੱਗੀ ਹੈਗੀ ਆ, ਪਰ ਮੈਂ ਆਪਾਂ ਲਗਾਤਾਰ ਕਿ ਹੁਣ ਪੈਸਾ ਰੋਕ ਕੇ ਰੱਖੋ। ਜਦੋਂ ਕੱਲ੍ਹ ਨੂੰ ਘਰ ਇਹਨਾਂ ਨੇ ਰਿਪੇਅਰ ਕਰਨੀ ਜਾਂ ਨਵੇਂ ਘਰ ਪਾਉਣੇ ਹੈਗੇ, ਕੰਧਾਂ ਖੌਲੇ ਕਰਨੇ ਹੈਗੇ, ਲੋਕੀ ਉਦੋਂ ਮਦਦ ਕਰ। ਚੰਗੀ ਗੱਲ ਹੈ ਕਿ ਸਾਡੇ ਪੰਜਾਬ ਦੇ ਸਿੰਗਰ ਪਿੰਡ ਗੋਦ ਲੈ ਰਹੇ ਨੇ, ਪਰਿਵਾਰ ਗੋਦ ਲੈ ਰਹੇ ਨੇ, ਹਨਾ, ਸਾਰੇ ਕਲਾਕਾਰ ਪਹੁੰਚੇ ਹੈਗੇ, ਇੰਡਸਟਰੀ ਪਿੱਛੇ ਨਹੀਂ ਰਹੀ ਹੈਗੀ। ਔਰ ਮੈਂ ਕਹਿੰਦਾ ਕਿ ਜਿਹੜੇ NRI ਭਰਾ ਉਹ ਜੇ ਰੁਕ ਜਾਣ, ਜਦੋਂ ਪਾਣੀ ਸੁੱਕ ਜਾਊਗਾ ਹਨਾ, ਉਦੋਂ ਉਹ ਮਦਦ ਕਰਨ। NRI ਭਰਾ ਜਿਹੜੇ ਨੇ ਉਹ ਪੰਜਾਬ ਨੂੰ ਸੰਭਾਲ ਸਕਦੇ ਹੈਗੇ ਨੇ। ਸਰਕਾਰ ਨੇ ਤੇ ਦੇਣਾ, ਸਰਕਾਰ ਦਾ ਫਰਜ਼ ਆ। ਹਾਲੇ ਤੱਕ ਦੇ ਦੋਸ਼ ਲੱਗ ਰਹੇ ਨੇ aam aadmi party ਦੇ ਕਿ ਲੋਕ ਇਕੱਠੇ ਹੋ ਕੇ ਪੈਸੇ ਕਰਕੇ ਸਮਾਨ ਲੈ ਕੇ ਜਾ ਰਹੇ ਨੇ, ਪੁਲਿਸ ਵਾਲੇ ਰੋਕ ਲੈਂਦੇ ਤੇ ਬਾਅਦ 'ਚ ਸਰਕਾਰ ਦੀਆਂ ਤਸਵੀਰਾਂ ਲਾ ਦਿੰਦੇ। ਉਹ ਮਾੜੀ ਗੱਲ ਹੈ ਸਰਕਾਰਾਂ ਵਾਸਤੇ। ਜਿਹੜੇ ਵੀ ਲੀਡਰ ਇੱਦਾਂ ਕਰ ਰਹੇ ਹੈਗੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਪੁਲਿਸ ਅਫਸਰਾਂ ਵੀ ਇੱਦਾਂ ਨਹੀਂ ਹੋਣਾ ਚਾਹੀਦਾ। ਮੈਂ ਸੇਵਾ ਕਰ ਰਿਹਾ ਹੈਗਾ, ਤੁਸੀਂ ਕਰ ਰਹੇ, ਤੀਜਾ ਬੰਦਾ ਆ ਕੇ ਆਪਣੀ ਫੋਟੋ ਲਾ ਕੇ ਦੇਵੇ। ਜਿਹੜੇ ਸੇਵਾ ਕਰਦੇ ਹੁੰਦੇ ਉਹ ਆਪਣੀਆਂ ਫੋਟੋਆਂ ਨਹੀਂ ਲਾਉਂਦੇ ਹੁੰਦੇ। ਇਹ aam aadmi party ਦੇ ਹੁਣ ਫੋਟੋਆਂ ਲੱਗ ਰਹੀਆਂ ਹੈਗੀਆਂ, ਮਾੜੀ ਗੱਲ ਹੈਗੀ। ਦੂਜੀ ਗੱਲ ਹੈ ਕਿ NRI ਭਰਾ ਰੁਕ ਜਾਣ, ਬਾਅਦ 'ਚ ਜਿਹੜੇ ਨੇ ਉਹ ਪਿੰਡਾਂ ਦਾ ਲੈਣ ਵੀ ਉਹਨਾਂ ਨੂੰ ਜਿਹੜੇ ਪ੍ਰਭਾਵਿਤ ਲੋਕ ਉਹਨਾਂ ਦੀ ਮਦਦ ਕਰਨ। ਕਿਸੇ ਨੇ ਘਰ ਪਾਉਣਾ, ਕਿਸੇ ਨੂੰ ਪੈਲੀ ਚੋਂ ਗਾਰ ਕੱਢਣ ਵਾਸਤੇ, ਘਰ ਚੋਂ ਕੱਢਣ ਵਾਸਤੇ ਟਰੈਕਟਰਾਂ ਦੀ ਚਾਹੀਦੇ ਹੋਣੇ, 3-3 4 ਦਿਨ ਟਰੈਕਟਰਾਂ ਦੇ ਲੱਗਣੇ, ਕਿਰਾਏ ਦੀ ਜਾਂ ਡੀਜ਼ਲ ਦੀ ਜ਼ਰੂਰਤ ਆ, ਘਰਾਂ ਚੋਂ ਮਿੱਟੀ ਕੱਢਣ ਦੀ ਜ਼ਰੂਰਤ ਆ, ਉਹ ਉਦੋਂ ਮਦਦ ਕਰਨ ਹੈਗੇ। ਔਰ ਫਿਰ ਕੋਈ ਬੀਜ ਦੇਵੇ, ਸਾਰਾ ਕੁਛ ਹੈ। ਜੇ ਕਿਸੇ ਦੀ ਮੱਝ ਮਰ ਗਈ ਹੈ, ਅੱਧੀਆਂ ਤੇ ਸਾਡੀਆਂ ਮੱਝਾਂ ਗਾਵਾਂ ਪਾਕਿਸਤਾਨ ਰੁੜ ਕੇ ਚਲ ਗਈਆਂ ਹੈਗੀਆਂ, ਉਹ ਜਿਨ੍ਹਾਂ ਦੇ ਵੀ ਸਾਰੇ ਭਰਾਵਾ ਤੋਂ ਉਹ ਲੋਕਾਂ ਨੂੰ ਬਾਅਦ 'ਚ ਮਦਦ ਕਰਨੀ ਚਾਹੀਦੀ ਹੈ। ਪਰ ਫਿਰ ਵੀ ਅੱਜ ਜਿਹੜੀਆਂ ਖਬਰਾਂ ਆ ਰਹੀਆਂ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਗਏ ਸੀ ਜਿੱਥੇ ਉਹ ਰੋ ਪਏ ਹੈਗੇ ਨੇ, ਉਹ ਅੱਜ ਉਹ ਕਹਿੰਦੇ ਕਿ ਮੈਂ ਕੇਂਦਰ ਤੋਂ ਆਪਣਾ ਹੱਕ ਮੰਗ ਰਿਹਾ, ਕੋਈ ਭੀਖ ਨਹੀਂ ਮੰਗ ਰਿਹਾ ਹੈਗਾ, ਔਰ ਸਾਰਿਆਂ ਨੂੰ ਮੁਆਵਜ਼ਾ ਦਿੱਤਾ ਹੋਇਆ, ਸੈਨਾ ਦਾ ਵੀ ਉਹਨਾਂ ਧੰਨਵਾਦ ਕੀਤਾ। ਫਿਰੋਜ਼ਪੁਰ ਦੌਰੇ 'ਤੇ ਹੀ ਜਿੱਥੇ ਨੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਲਿਆ, ਕਿਹਾ ਕਿ ਲੋਕਾਂ ਦੀਆਂ ਫਸਲਾਂ ਤੇ ਘਰਾਂ ਦਾ ਉਹਨਾਂ ਦਾ ਜਾਇਜ਼ਾ ਵੀ ਲਿਆ ਹੈਗਾ। ਇਸ ਦੌਰਾਨ ਲੋਕਾਂ ਦਾ ਦਰਦ ਸੁਣ ਕੇ ਸੀਐਮ ਸਾਹਿਬ ਰੋ ਵੀ ਪਏ ਹੈਗੇ ਨੇ। ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਸਰਕਾਰ ਉਹਨਾਂ ਦੀ ਹਰ ਮਦਦ ਕਰੇਗੀ ਸੰਭਵ। 60,000 ਕਰੋੜ ਰੁਪਏ ਦਾ ਅਸੀਂ ਸੈਂਟਰ ਕੋਲ ਮੰਗਿਆ ਔਰ ਕਹਿ ਦਿੱਤਾ ਕਿ ਅਸੀਂ ਭੀਖ ਨਹੀਂ ਮੰਗ ਰਹੇ, ਸਾਨੂੰ ਹੱਕ ਚਾਹੀਦਾ ਹੈਗਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਹਮੇਸ਼ਾ ਹੀ ਦੇਸ਼ ਦੇ ਨਾਲ ਖੜਿਆ ਵਾ, ਕੋਈ ਵੀ ਜਿਹੜੀ ਸਥਿਤੀ ਆਈ ਹੈ ਪੰਜਾਬ ਲੋਕ ਹਮੇਸ਼ਾ ਹੀ ਦੇਸ਼ ਦੇ ਨਾਲ ਖੜ੍ਹੇ, ਆਜ਼ਾਦੀ ਦੀ ਲੜਾਈ ਹੋ ਜਾਂ ਹਰੀ ਕ੍ਰਾਂਤੀ ਜਾਂ ਕੋਈ ਵਿਪਤਾ ਹੋਵੇ, ਅੱਜ ਪੰਜਾਬ ਸੰਕਟ ਦੀ ਘੜੀ ਚੋਂ ਨਿਕਲ ਰਿਹਾ ਹੈਗਾ। ਇਸ ਕਰਕੇ ਸੈਂਟਰ ਸਰਕਾਰ ਨੂੰ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ। ਨਾਲ ਹੀ ਉਹਨਾਂ ਕਿਹਾ ਕਿ ਆਰਮੀ ਨੇ 20 ਹੈਲੀਕਾਪਟਰ ਜਿਹੜੇ ਉਪਲਬਧ ਕਰਵਾਏ ਹੈਗੇ ਨੇ। ਉਹਨਾਂ ਕਿਹਾ ਕਿ ਪ੍ਰਾਈਮ ਮਿਨਿਸਟਰ ਔਰ ਗ੍ਰਹਿ ਮੰਤਰੀ ਸਾਹਿਬ ਦਾ ਵੀ ਫੋਨ ਆਇਆ ਹੈਗਾ, ਉਹਨਾਂ ਨੂੰ ਸਾਰੀ ਜਿਹੜੀ ਸਥਿਤੀ ਦੱਸੀ ਗਈ ਹੈ। ਇਸ ਵਕਤ ਵੀ ਜਿਹੜੇ ਲੋਕ ਆ ਘਰਾਂ ਦੀਆਂ ਛੱਤਾਂ ਤੇ ਪੁਲਾਂ ਤੇ ਬੈਠੇ ਹੋਏ ਨੇ ਔਰ ਲੋਕੀ ਘਰ ਛੱਡਣ ਨੂੰ ਤਿਆਰ ਨਹੀਂ ਹੈ, ਪਰ ਮੁਸੀਬਤ ਦੀ ਘੜੀ ਦੇ ਵਿੱਚ ਆਰਮੀ ਨੇ 20 ਹੈਲੀਕਾਪਟਰ ਜਿਹੜੇ ਪ੍ਰੋਵਾਈਡ ਕਰਵਾ ਰਹੇ ਨੇ।
ਹੁਣ ਜਿਹੜੇ 36 ਜਿਹੜੇ ਪਿਛਲੇ, ਇਹ ਵੀ ਦੱਸਿਆ ਜਾ ਰਿਹਾ ਕਿ ਅਗਲੇ 3 ਦਿਨ 36 ਘੰਟੇ ਜਿਹੜੇ ਨੇ ਨਾ ਉਹ ਭਾਰੀ ਮੀਂਹ ਪੈਣ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈਗਾ। ਇਹਦੇ ਵਿੱਚ ਕਿ 2 ਸਤੰਬਰ ਅੱਜ ਕਈ ਹਿੱਸਿਆਂ 'ਚ ਪਾਣੀ ਮੀਂਹ ਫੇਰ ਪਿਆ ਹੈਗਾ। 3 ਸਤੰਬਰ ਨੂੰ ਵੀ ਜਿਹੜੀ ਆ ਸੰਭਾਵਨਾ ਹੈਗੀ, 3 ਤੇ 4 ਨੂੰ ਵੀ। ਮੌਜੂਦਾ 12 ਜ਼ਿਲ੍ਹੇ ਕਿਹੜੇ ਨੇ? ਅੰਮ੍ਰਿਤਸਰ, ਗੁਰਦਾਸਪੁਰ, ਮੋਗਾ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ, ਹੁਸ਼ਿਆਰਪੁਰ, ਪਟਿਆਲਾ, ਮੋਹਾਲੀ, ਕਪੂਰਥਲਾ, ਜਲੰਧਰ ਤੇ ਲੁਧਿਆਣਾ। ਔਰ ਜਲੰਧਰ ਤੇ ਫਿਲੌਰ ਜਿਹੜਾ ਸਤਲੁਜ ਦਾ ਜਿਹੜਾ ਪਾਣੀ ਦਾ ਜਿਹੜਾ ਪੱਧਰ ਆ ਉਹ ਬਦਲ ਚੁੱਕਾ ਹੈਗਾ 2 ਫੁੱਟ ਤੱਕ। ਔਰ ਸਰਕਾਰੀ ਅੰਕੜੇ ਦੱਸਦੇ ਨੇ ਕਿ ਹੁਣ ਤੱਕ 1312 ਪਿੰਡ ਪ੍ਰਭਾਵਿਤ ਹੋ ਚੁੱਕੇ ਨੇ। ਔਰ ਇਸ ਤੋਂ ਇਲਾਵਾ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਵਾ ਰੂਪਨਗਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਖੇਤਰ ਵਿੱਚ ਵੀ ਨੰਗਲ ਭਾਖੜਾ ਫੀਡਰ ਨਹਿਰ 12 ਜਗ੍ਹਾ ਤੋਂ ਧੱਸ ਗਈ ਹੈਗੀ ਆ। ਇਸ ਕਾਰਨ ਸੜਕ ਤੇ ਪਾਣੀ ਆ ਗਿਆ ਹੈਗਾ। ਮੰਤਰੀ ਹਰਜੋਤ ਸਿੰਘ ਬੈਂਸ ਖੁਦ ਉੱਥੇ ਜਾ ਕੇ ਜਿਹੜੇ ਰਾਹਤ ਕਾਰਜ ਨੇ ਉਹ ਲੋਕਾਂ ਦੀ ਮਦਦ ਕਰਨ ਵਿੱਚ ਜਿਹੜੇ ਜੁਟੇ ਨੇ। ਉਧਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, arvind kejriwal ਦੀ ਵੀ ਅਪੀਲ ਜਿਹੜੀ ਆਈ ਹੈ। ਹਾਲਾਂਕਿ arvind kejriwal ਦੀ ਜਿਹੜੀ ਅਪੀਲ ਆ ਉਹ ਲੋਕਾਂ ਨੇ ਨਕਾਰੀ ਹੈਗੀ। ਉਹ ਕਹਿੰਦੇ ਕਿ ਅਸੀਂ ਦਿੱਲੀ ਦੇ ਵਿੱਚ ਘਰੋਂ ਘਰੋਂ ਜਿਹੜਾ ਰਾਸ਼ਨ ਪਾਣੀ ਇਕੱਠਾ ਕਰਕੇ ਪੰਜਾਬ ਪਹੁੰਚਾਵਾਂਗੇ। ਉਹਦੀ ਲੋਕਾਂ ਨੇ ਪਸੰਦ ਨਹੀਂ ਆਏਗਾ, ਕਿਉਂਕਿ ਪੰਜਾਬੀ ਤੇ ਆਪ ਜਿਹੜੀ ਮਦਦ ਕਰਦੇ ਹੈਗੇ ਨੇ, ਉਹਨਾਂ ਦੀ ਜਿਹੜੀ ਆ ਲੋਕਾਂ ਨੇ ਅਪੀਲ ਜਿਹੜੀ ਆ ਉਹਨੂੰ ਸਵੀਕਾਰ ਨਹੀਂ ਕੀਤਾ। ਲੇਕਿਨ ਪੰਜਾਬ ਦੇ ਜਿਹੜੇ ਹਾਲਾਤ ਜਿਹੜੇ ਨੇ ਉਹ ਕਾਫੀ ਮਾੜੇ ਨੇ। ਹੁਣ ਸਵਾਲ ਹੈ ਕਿ ਘੱਗਰ ਤੇ ਸਾਡਾ ਸਤਲੁਜ ਇਹ ਬਚੇ ਰਹਿਣ ਪਾਣੀ। ਔਰ ਪਿੱਛੇ ਮੀਟਿੰਗ ਵੀ ਹੋਈ ਹੈ ਕੱਲ੍ਹ, ਪੰਜਾਬ ਸਰਕਾਰ ਨੇ ਵੀ ਕਿਹਾ ਕਿ ਪਾਣੀ ਨਾ ਛੱਡੋ ਹੋਰ। ਜੇ ਪਾਣੀ ਛੱਡਤਾ, ਕਿਉਂਕਿ ਪਾਣੀ ਵੀ ਫਿਰ ਲੱਖਾਂ ਕਿਊਸਕ ਦੇ ਹਿਸਾਬ ਨਾਲ ਛੱਡਿਆ ਜਾਂਦਾ ਹੈਗਾ, ਜਿਸ ਕਰਕੇ ਫਿਰ ਉਹ ਹੜ੍ਹ ਦੀ ਜਿਹੜੀ ਸਥਿਤੀ ਬਣ ਜਾਂਦੀ। ਹੁਣ 5 ਸਤੰਬਰ ਤੱਕ ਮੀਂਹ ਦੀ ਜਿਹੜੀ ਸੰਭਾਵਨਾ, ਜੇ ਇਸ ਤਰ੍ਹਾਂ ਹੀ ਭਾਰੀ ਮੀਂਹ ਪੈਂਦਾ ਰਿਹਾ ਹੈਗਾ ਤੇ ਫਿਰ ਪੰਜਾਬ ਦਾ ਹੋਰ ਜਿਹੜਾ ਵਾ ਆਰਥਿਕ ਤੌਰ ਤੇ ਵੀ ਨੁਕਸਾਨ ਹੋਏਗਾ। ਜਾਨੀ ਜਿਹੜੇ, ਹਾਲਾਂਕਿ ਬੀਤੇ ਦਿਨ ਸਰਕਾਰ ਨੇ ਜਿਹੜੇ ਅੰਕੜੇ ਦੱਸੇ ਸੀ ਕਿ 29 ਤੇ ਅੱਜ ਇੱਕ ਕੁੜੀ ਦੀ ਮੌਤ, 30 ਜਿਹੜੀਆਂ ਵਾ ਬੇਵਕਤੀ ਮੌਤਾਂ ਹੋਈਆਂ, ਹੜ੍ਹਾਂ ਦੀ ਮਾਰ ਕਰਕੇ ਮੌਤਾਂ ਹੋਈਆਂ, ਉਹ ਬਹੁਤ ਵੱਡਾ ਘਾਟਾ ਹੈ।
ਦੋ ਤਿੰਨ ਆਪਾਂ ਜਗ੍ਹਾ ਤੋਂ ਹੋਰ ਵੀਡੀਓ ਜਿਹੜੀ ਅੱਜ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ, ਹਰਿਆਣਾ ਤੋਂ ਟਰਾਲੀਆਂ ਆ ਰਹੀਆਂ ਨੇ, ਯੂਪੀ ਤੋਂ ਆ ਰਹੀਆਂ ਨੇ, ਮਦਰਸੇ ਦੇ ਵਿੱਚੋਂ। ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇੱਦਾਂ ਹੋਏਗਾ ਪੰਜਾਬ ਦੇ ਵਿੱਚ ਜੇ ਸੰਕਟ ਆਇਆ ਤੇ ਬਾਕੀ ਜਿਹੜੇ ਸੂਬੇ ਨੇ ਉਹ ਹੁਣ ਮਦਦ ਲਈ ਅੱਗੇ ਆਉਣੇ ਸ਼ੁਰੂ ਹੋ ਗਏ ਨੇ।
ਦੇਖੋ, ਹਰਿਆਣੇ ਤੋਂ ਵੀ ਰਿਕੁਐਸਟ ਕਹਿ ਤਾਂ ਉਹਨਾਂ ਵੀ ਅਪੀਲ ਕੀਤੀ। ਅੱਜ ਰਾਜਸਥਾਨ ਤੋਂ ਵੀ ਨੌਜਵਾਨ ਇਕੱਠੇ ਹੋ ਕੇ ਆਏ ਨੇ। ਉਹਨਾਂ ਕਿਹਾ ਕਿ ਸਾਨੂੰ ਪਤਾ ਕਿ ਪੰਜਾਬ ਇਸ ਔਖੀ ਘੜੀ ਦੇ ਵਿੱਚ ਆ, ਉਹ ਵੀ ਮਦਦ ਕਰਨ ਵਿੱਚ ਨੇ। ਚੰਗੀ ਗੱਲ ਆ ਕਿ ਇੱਕ ਦੂਜੇ ਦੀ ਬਾਂਹ ਫੜੀ ਜਾਵੇ। ਔਰ ਦੂਜੀ, ਕਿਉਂਕਿ ਪੰਜਾਬ ਨੇ ਹਮੇਸ਼ਾ ਕਦੇ ਪੰਜਾਬ ਨੇ ਪਿੱਛਾ ਨਹੀਂ ਦਿਖਾਇਆ, ਪੰਜਾਬ ਹਰ ਯੁੱਧ ਦੇ ਵਿੱਚ ਅੱਗੇ ਹੋ ਕੇ ਲੜਿਆ ਹੈਗਾ, ਇਸ ਕਰਕੇ ਲੋਕ ਉੱਠ ਕੇ ਆ ਰਹੇ ਹੈਗੇ ਨੇ। ਦੂਜੀ ਗੱਲ ਹੈ ਕਿ ਅੱਜ ਹਰਿਆਣਾ ਸਰਕਾਰ ਨੇ ਜੰਮੂ ਕਸ਼ਮੀਰ ਤੇ ਪੰਜਾਬ ਨੂੰ 5-5 ਕਰੋੜ ਰੁਪਈਏ ਦੀ ਜਿਹੜੀ ਆ ਰਾਸ਼ੀ ਦਿੱਤੀ ਮੁਆਵਜ਼ੇ ਤੌਰ ਤੇ। ਹਾਲਾਂਕਿ ਚਲੋ 5 ਕਰੋੜ ਤੇ ਰਾਸ਼ੀ ਬਹੁਤ ਘੱਟ ਹੁੰਦੀ ਹੈ, ਲੇਕਿਨ ਫਿਰ ਵੀ ਚਲੋ ਇੱਕ ਗੁਆਂਢੀ ਹੋਣ ਦਾ ਜਿਹੜਾ ਉਹਨਾਂ ਨੇ ਨਾਇਬ ਸਿੰਘ ਸੈਣੀ ਸਰਕਾਰ ਨੇ ਫਰਜ਼ ਨਿਭਾਇਆ ਗਿਆ। ਪਰ ਸਵਾਲ ਹੈ ਕਿ ਘੱਟੋ ਘੱਟ ਪੰਜਾਬ ਨੂੰ ਜਿਵੇਂ ਸਰਕਾਰ ਕਹਿੰਦੀ 60,000 ਕਰੋੜ ਮਿਲਣਾ ਚਾਹੀਦਾ, ਸੈਂਟਰ ਸਰਕਾਰ ਨੇ ਟੀਮਾਂ ਵੀ ਕਹਿੰਦੇ ਭੇਜਣੀਆਂ ਆਈਆਂ, ਉਹ ਫਿਰ ਮੁਲਾਂਕਣ ਕਰੇਗੀ ਕਿ ਕਿੰਨਾ ਨੁਕਸਾਨ ਹੋਇਆ ਉਸ ਹਿਸਾਬ ਨਾਲ। ਫਸਲਾਂ ਤੇ ਬਰਬਾਦ ਹੈ, ਘਰ ਵੀ ਬਰਬਾਦ ਹੈ। ਹੁਣ ਸਰਕਾਰ ਨੂੰ ਇਹ ਕਿ ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ SDRF ਦੇ ਨਿਯਮ ਆ ਗਏ ਉਹਨਾਂ 'ਚ ਥੋੜ੍ਹਾ ਸੋਧ ਕੀਤੀ ਜਾਵੇ, ਉੱਥੇ ਤੁਸੀਂ 15,000 ਰੁਪਈਆ ਪ੍ਰਤੀ ਏਕੜ ਤੋਂ ਜ਼ਿਆਦਾ ਨਹੀਂ ਦੇ ਸਕਦੇ। ਪਰ ਇੱਕ ਝੋਨਾ ਤੇ ਕਣਕ ਜਿਹੜਾ ਵਾ ਉਹ ਜਦੋਂ ਫਸਲ 'ਚ ਜੱਟ ਮੰਡੀ ਵੇਚਣ ਜਾਂਦਾ ਹੈਗਾ, ਉਹ 60-70 ਹਜ਼ਾਰ ਰੁਪਈਏ ਵੇਚਦਾ ਹੈਗਾ। ਘੱਟੋ ਘੱਟ 60,000 ਤੇ ਮਿਲਣਾ ਚਾਹੀਦਾ ਹੈਗਾ ਨਾ ਕਿਸਾਨ ਨੂੰ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ। ਦੇਖੋ ਨਾ, ਕਿਸੇ ਦੇ 60 ਕਿੱਲੇ, 70 ਕਿੱਲੇ, 50 ਕਿੱਲੇ, 10 ਕਿੱਲੇ, 5 ਕਿੱਲੇ ਸਾਰੇ ਬਰਬਾਦ। ਉਹੀ ਤਾਂ ਉਹਨੇ ਝੋਨਾ ਵੇਚ ਕੇ ਤੇ ਘਰ ਚਲਾਉਣਾ ਸੀ, ਉਹ ਬਰਬਾਦ ਹੋ ਗਿਆ। ਇਸ ਕਰਕੇ ਉਹ ਸਰਕਾਰ ਨੂੰ ਚਾਹੀਦਾ ਹੈਗਾ ਕਿ ਉਹ ਪੂਰੀ ਮਦਦ ਕਰੇ ਔਰ 60,000 ਕਰੋੜ ਸੈਂਟਰ ਸਰਕਾਰ ਕੋਲ ਕੋਈ ਪੈਸੇ ਦੀ ਕਮੀ ਨਹੀਂ ਹੁੰਦੀ, ਤੇ ਪੰਜਾਬ ਸਰਕਾਰ ਨੂੰ ਵੀ ਆਪਣੇ ਵਸੀਲੇ ਪੂਰੇ ਕਰਕੇ ਸੈਂਟਰ ਵੱਲ ਵੀ ਝਾਕ ਰੱਖਣੀ ਚਾਹੀਦੀ ਤੇ ਖੁਦ ਵੀ ਜਿਹੜਾ ਵਾ ਫਰਜ਼ ਨਿਭਾਉਣਾ। ਹਲੇ ਤੇ ਸਰਕਾਰ ਦਾ ਮੈਨੂੰ ਲੱਗਦਾ ਪੈਸੇ ਵੀ ਨਹੀਂ ਲੱਗੇ, ਹਲੇ ਤੇ ਲੋਕ ਹੀ ਰਾਸ਼ਨ ਦੇ ਰਹੇ ਹੈਗੇ ਨੇ। ਕਿਸੇ ਡਿਪਟੀ ਕਮਿਸ਼ਨਰ ਨੇ ਹੁਣ ਤੱਕ ਫੋਟੋਆਂ ਖਿਚਾ ਰਹੇ ਨੇ ਸਾਰੇ ਡਿਪਟੀ ਕਮਿਸ਼ਨਰ, ਇੱਕ ਡਿਪਟੀ ਕਮਿਸ਼ਨਰ ਤਾਂ ਸਭ ਤੋਂ ਜ਼ਿਆਦਾ ਫੋਟੋਆਂ ਖਿਚਾ ਰਹੇ ਨੇ। ਬਾਕੀ ਦੇਖੋ ਮੈਂ ਨਹੀਂ ਦੇਖਿਆ ਹੈਗਾ ਕਿ ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ ਜਾਂ ਹੋਰਾਂ ਦੀਆਂ ਫੋਟੋਆਂ ਆ ਰਹੀਆਂ ਹੈਗੀਆਂ ਨੇ। ਕਿਸੇ ਡਿਪਟੀ ਕਮਿਸ਼ਨਰ ਕਿਹਾ ਕਿ ਅਸੀਂ ਇੰਨੇ ਜਿਹੜੇ ਰਾਸ਼ਨ ਵੰਡਿਆ ਹੈਗਾ, ਅਸੀਂ ਇੰਨੀਆਂ ਮੈਡੀਕਲ ਸਹੂਲਤਾਂ ਦੇ ਦਿੱਤੀਆਂ? ਲੋਕ ਹੀ ਵੰਡ ਰਹੇ ਹੈਗੇ ਨੇ। ਹਲੇ ਤੇ ਪੰਜਾਬ ਸਰਕਾਰ ਦੇ ਜਿਹੜਾ ਡਿਸਟ੍ਰਿਕਟ ਰਿਲੀਫ ਫੰਡ ਹੁੰਦਾ ਜਾਂ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ, ਉਹਦੇ 'ਚ ਤੇ ਪੈਸਾ ਸਰਕਾਰ ਕੋਲ ਹਜੇ ਗਿਆ ਨਹੀਂ ਗਿਆ। ਸਰਕਾਰ ਨੇ ਤੇ ਆਪਣੇ ਪੈਸੇ ਸਾਂਭ ਕੇ ਰੱਖੇ ਨੇ ਤੇ ਲੋਕ ਹੀ ਹਜੇ ਸੇਵਾ ਕਰ ਰਹੇ ਨੇ। ਚੰਗੀ ਗੱਲ ਹੈ ਕਿ ਸ਼ਾਇਦ ਉਹਨੇ ਜਿਹੜਾ ਸੰਦੀਪ ਪਾਠਕ ਆ, ਉਹਨੇ 5 ਕਰੋੜ ਰੁਪਈਆ ਦੇ ਦਿੱਤਾ ਕਿ ਮੇਰਾ ਜਿਹੜਾ MP land fund ਆ, ਬਾਬਾ ਸੀਚੇਵਾਲ ਮਦਦ ਕਰ, ਹਰਭਜਨ ਸਿੰਘ ਹੋਣੀ ਮਦਦ ਕਰ ਰਹੇ ਨੇ। ਮੀਤ ਹੇਅਰ ਹੋਣਾਂ ਵੀ 25 ਲੱਖ ਰੁਪਈਆ ਜਿਹੜਾ ਵਾ ਅਨਾਉਂਸਮੈਂਟ ਕੀਤੀ ਆ। ਮੈਨੂੰ ਲੱਗਦਾ ਕਿ ਜਿੰਨੇ ਵੀ 13 MP ਸਾਡੇ ਲੋਕ ਸਭਾ ਦੇ ਨੇ ਔਰ 7 ਸਾਡੇ ਰਾਜ ਸਭਾ ਮੈਂਬਰ ਨੇ ਔਰ ਦੂਜੇ ਜਿਹੜੇ ਹੈ ਨੇ ਸਾਡੇ ਪੋਲੀਟੀਸ਼ੀਅਨ 117 MLA, ਇਹਨਾਂ ਸਾਰਿਆਂ ਨੂੰ ਇੱਕ ਇੱਕ ਸਾਲ ਦੀ ਤਨਖਾਹ ਦੇ ਦੇਣੀ ਚਾਹੀਦੀ ਹੈਗੀ ਆ। ਇਹਨਾਂ ਸਾਰਿਆਂ ਕੋਲ ਬਥੇਰੇ ਪੈਸੇ ਨੇ, ਕੋਈ
ਰਵਜੋਤ ਗਰੇਵਾਲ ਨੇ ਤਾਂ ਅੱਜ ਦੇ ਦਿੱਤੀ ਹੈਗੀ ਹੈ।
ਚਲੋ ਰਵਜੋਤ ਹੋਣੀ ਇੱਕ ਅਮੀਰ ਵੀ ਹੈਗੇ ਨੇ, ਉਹਦੇ ਬਿਜ਼ਨਸ ਵੀ ਚੱਲਦੇ ਨੇ, ਫਿਰ ਵੀ ਦਿਲ ਤੇ ਕੱਢਿਆ ਨਾ ਰਵਜੋਤ ਹੋਣਾਂ ਨੇ। ਜਿੰਨੇ ਪੰਜਾਬ ਦੇ 117 MLA ਨੇ ਔਰ ਜਿੰਨੇ ਪੰਜਾਬ ਦੇ 20 ਲੋਕ ਸਭਾ ਤੇ ਰਾਜ ਸਭਾ ਮੈਂਬਰ ਨੇ, ਇਹਨਾਂ ਸਾਰਿਆਂ ਨੂੰ ਆਪਣੀ ਇੱਕ ਇੱਕ ਸਾਲ ਦੀ ਜਿਹੜੀ ਆ ਉਹ ਤਨਖਾਹ ਦੇ ਦੇਣੀ ਚਾਹੀਦੀ ਹੈਗੀ। ਔਰ ਜਿਹੜੇ ਸਾਡੇ ਸਾਬਕਾ MLA ਨੇ ਉਹਨਾਂ ਨੂੰ ਵੀ ਆਪਣੀ ਇੱਕ ਇੱਕ ਪੈਨਸ਼ਨ ਦੇ ਜਾਣੀ ਚਾਹੀਦੀ। ਜਿਹੜੇ ਬਿਊਰੋਕ੍ਰੇਸੀ ਹੈ, ਜਿਹੜੇ ਸਾਡੇ ਅਫਸਰ, ਉਹ ਵੀ ਜਿਹੜੇ ਫੰਡ ਦੇ ਰਹੇ ਨੇ ਕਿਉਂਕਿ ਬਹੁਤ ਜ਼ਿਆਦਾ ਪੈਸੇ ਦੀ ਜ਼ਰੂਰਤ ਹੈਗੀ ਆ, ਇਹ ਦੇਣੇ ਚਾਹੀਦੇ ਹੈਗੇ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਤੇ ਮੈਂ ਕਹਿੰਦਾ ਕਿ ਜਿਹੜੇ ਅਗਲੇ ਜਿਹੜੇ ਉਹਨਾਂ ਦੇ ਮੁੱਖ ਮੰਤਰੀ, ਉਹ ਸਾਰੀ ਜਿਹੜੀ ਤਨਖਾਹ ਦੇ ਦੇਣੀ ਚਾਹੀਦੀ ਹੈਗੀ ਨਾ। ਜਿੰਨੇ ਵੀ ਪੋਲੀਟੀਸ਼ਨ ਹੈ, ਜਿਹੜੇ ਸਰਦੇ ਨੇ, ਉਹ ਦੇ ਦੇਣੀ ਚਾਹੀਦੀ। ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਮੰਤਰੀ ਬਣੇ, ਜਿਨ੍ਹਾਂ ਦੇ ਬਿਜ਼ਨਸ ਚੱਲਦੇ ਨੇ, ਜਿਨ੍ਹਾਂ ਦੇ ਪੈਟਰੋਲ ਪੰਪਾਂ, ਗੈਸ ਏਜੰਸੀਆਂ ਜਾਂ ਹੋਰ, ਉਹ ਸਾਰਿਆਂ ਨੂੰ ਪੈਸੇ ਦੇ ਦੇਣੇ ਚਾਹੀਦੇ ਹੈਗੇ ਨੇ। ਜੇ ਆਮ ਲੋਕ, ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਮੈਨੂੰ ਲੱਗਦਾ ਕਿ ਗਰੀਬ ਜਿਹਾ ਬੰਦਾ ਹੈ ਨਾ, ਪਰ ਦਿਲ ਦਾ ਅਮੀਰ ਨਿਕਲਿਆ। ਉਹ ਸੇਵਾ ਕਰ ਰਹੇ, ਉਹਨਾਂ ਨੂੰ 15,000 ਰੁਪਈਆ ਕੱਢ ਕੇ ਫੜਾ ਆਇਆ ਹੈਗਾ, ਭਾਵੇਂ ਉਹਨੂੰ ਘਰ ਲੋੜ ਹੋਵੇ ਨਾ। ਕਿਉਂਕਿ ਪੰਜਾਬ ਦੇ, ਪੰਜਾਬ ਨਹੀਂ ਦੁਨੀਆ ਦੇ ਵਿੱਚ ਹੀ ਹੈ ਨਾ, ਭਾਰਤ ਦੇ ਵਿੱਚ ਹੀ ਜੇ ਪਾਪੀ ਬਹੁਤ ਨੇ ਤੇ ਪਾਪੀਆਂ ਨਾਲੋਂ 100 ਟਾਈਮਜ਼, 1000 ਟਾਈਮਜ਼, ਲੱਖਾਂ ਟਾਈਮਜ਼ ਜਿਹੜੀਆਂ ਨਾ ਲੋਕੀ ਦਾਨੀ ਵੀ ਬੈਠੇ ਹੈਗੇ ਨੇ। ਇਸ ਕਰਕੇ ਇੱਕ ਦੂਜੇ ਦੀ ਜਿਹੜੀ ਆ ਉਹ ਬਾਂਹ ਫੜਨੀ ਚਾਹੀਦੀ ਹੈਗੀ ਹੈ। ਠੀਕ ਹੈ, ਕਈ ਚੁੱਪ ਚਪੀਤੇ ਦਾਨ ਕਰ ਦਿੰਦੇ ਨੇ, ਕਈ ਵੈਸੇ ਕਰ ਦਿੰਦੇ। ਚਾਹੇ ਤੁਸੀਂ ਵੈਸੇ ਦਿਓ, ਚਾਹੇ ਚੁੱਪ ਚਪੀਤੇ ਕਰੋ, ਕੋਈ ਮਾੜੀ ਗੱਲ ਨਹੀਂ ਹੈਗੀ। ਪਰ ਇਸ ਔਖੀ ਘੜੀ ਦੇ ਵਿੱਚ ਬਾਂਹ ਜਿਹੜੀ ਆ ਉਹ ਫੜਨੀ ਚਾਹੀਦੀ, ਕਿਉਂਕਿ ਪੰਜਾਬ ਬੁਰੀ ਤਰ੍ਹਾਂ, ਖਾਸ ਕਰਕੇ ਅਜਨਾਲਾ ਔਰ ਡੇਰਾ ਬਾਬਾ ਨਾਨਕ ਜਿਹੜਾ ਏਰੀਆ ਨਾ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਬੁਰਾ ਨੁਕਸਾਨ ਹੋਇਆ, ਜਿਹਦਾ ਤੁਸੀਂ ਹੁੰਦਾ ਸਾਡੇ ਸਿੰਗਰਾਂ ਨੇ ਤੇ ਦਿਲ ਖੋਲ੍ਹ ਹੀ ਦਿੱਤਾ ਹੈਗਾ, ਇੰਨਾ ਦਿਲ ਖੋਲ੍ਹ ਦਿੱਤਾ ਹੈਗਾ। ਤੇ ਮੈਨੂੰ ਲੱਗਦਾ ਕਿ ਉਹ ਜਿਹੜੀ ਚੰਗੀ ਗੱਲ, ਪੰਜਾਬ ਦੇ ਸਰਕਾਰੀ ਮੁਲਾਜ਼ਮ ਤੇ ਬੋਰਡ ਕਾਰਪੋਰੇਸ਼ਨ ਦੇ ਮੁਲਾਜ਼ਮ ਪਾ ਕੇ ਕੋਈ 5, 5.5 ਲੱਖ ਹੈਗੇ ਨੇ। ਇਹਨਾਂ ਨੂੰ ਵੀ ਇੱਕ ਇੱਕ ਦਿਨ ਦੀ ਜਿਹੜੀ ਤਨਖਾਹ, ਮਤਲਬ ਜੋ ਵੀ ਕਿਸੇ ਦਾ ਬਣਦਾ ਹੈਗਾ ਵਾ ਉਹ ਯੋਗਦਾਨ ਉਹ ਦੇਣਾ ਚਾਹੀਦਾ ਹੈ। ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਬੱਚਿਆਂ ਦੀ ਪੜ੍ਹਾਈ ਤੇ ਅਸਰ ਪਊਗਾ, ਦਵਾਈਆਂ ਦੇ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਫੈਲਣੀਆਂ ਹੈਗੀਆਂ, ਉਹ ਸਾਰੀਆਂ ਚੀਜ਼ਾਂ ਧਿਆਨ ਵਿੱਚ ਰੱਖਦੇ ਹੋਏ ਸਰਕਾਰ ਨੂੰ ਹੁਣ ਤੋਂ ਜਿਹੜੇ ਪ੍ਰਬੰਧ ਕਰ ਲੈਣੇ ਚਾਹੀਦੇ ਨੇ।